ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। Y F C Rurka Kalan Kabaddi Cup ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡਾ ਤੇ ਸ਼ਾਨਦਾਰ ਕਬੱਡੀ ਕੱਪ ਹੋਣ ਜਾ ਰਿਹਾ ਜੀ। ਇਹ ਇੱਥੇ ਇੱਕ ਫਰਵਰੀ ਤੋਂ ਲਗਾਤਾਰ ਜਿਹੜੇ ਕਿ ਟੂਰਨਾਮੈਂਟ ਕਰਵਾਏ ਜਾ ਰਹੇ ਹਨ। ਇਹ Y F C Rurka Kalan ਵੱਲੋਂ ਇੱਕ ਦੋ ਫਰਵਰੀ ਕਲੱਬ ਆਲ ਓਪਨ ਦੇ ਜਿਹੜੇ ਫੁੱਟਬਾਲ ਮੁਕਾਬਲੇ ਕਰਵਾਏ ਗਏ ਸੀ, ਅੱਠ ਨੌ ਫਰਵਰੀ ਨੂੰ ਬੈਡਮਿੰਟਨ ਦੇ ਮੁਕਾਬਲੇ ਕਰਵਾਏ ਗਏ ਸੀਗੇ, ਚੌਦਾਂ ਨੂੰ ਜਿਹੜੇ ਕਿ ਜੂਨੀਅਰ ਕੁਸ਼ਤੀ ਮੁਕਾਬਲੇ ਕਰਵਾਏ ਗਏ ਸੀਗੇ ਅਤੇ ਪਿੰਡ ਪੱਧਰੀ ਜਿਹੜੇ ਕਿ ਓਪਨ ਮੁਕਾਬਲੇ ਜਿਹੜੇ ਕਬੱਡੀ ਦੇ ਕਰਵਾਏ ਗਏ ਸੀਗੇ। ਅਤੇ ਹੁਣ ਸੋਲਾਂ ਫਰਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਆਲ ਓਪਨ ਦੇ ਕਬੱਡੀ ਕੱਪ ਜਿਹੜੇ ਕਿ ਹੋਣ ਜਾ ਰਿਹਾ, ਜਿਹੜਾ ਕਿ ਕਬੱਡੀ ਕੱਪ ਹੋਣ ਜਾ ਰਿਹਾ, ਮੇਜਰ ਲੀਗ ਕਬੱਡੀ ਕੱਪ। ਪਹਿਲਾਂ ਕਿ ਨਾਰਥ ਇੰਡੀਆ ਫੈਡਰੇਸ਼ਨ ਵੱਲੋਂ ਇਹ ਕਰਵਾਇਆ ਜਾਂਦਾ ਸੀਗਾ, ਉਹਨਾਂ ਦੇ ਜਿਹੜੇ ਕਿ ਲੀਗ ਚੱਲਦੀ ਸੀਗੀ, ਪਰ ਹੁਣ ਮੇਜਰ ਲੀਗ ਕਬੱਡੀ ਕੱਪ ਵੱਲੋਂ ਇਹ ਇੱਥੇ ਉਹਨਾਂ ਦੀਆਂ ਜਿਹੜੀਆਂ ਆਲ ਓਪਨ ਦੀਆਂ ਇੰਟਰਨੈਸ਼ਨਲ ਜਿਹੜੀਆਂ ਟੀਮਾਂ ਆ ਭਾਗ ਲੈ ਰਹੀਆਂ ਹਨ। ਉਮੀਦ ਆ ਇੱਥੇ ਚੋਟੀ ਦੇ ਜਿਹੜੇ ਪੁਰਾਣੇ ਅਤੇ ਨਵੇਂ ਜਿਹੜੇ ਵੱਡੇ ਪਲੇਅਰ ਆ ਉਹ ਖੇਡਦੇ ਦਿਖਾਈ ਦੇਣਗੇ। ਇੱਥੇ ਪਹਿਲਾ ਇਨਾਮ ਤਿੰਨ ਲੱਖ ਰੁਪਈਆ, ਦੂਜਾ ਇਨਾਮ ਦੋ ਲੱਖ ਰੁਪਈਆ ਰੱਖਿਆ ਗਿਆ ਜੀ। ਇੱਥੇ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਲੱਗਣਾ ਆ। ਇੱਥੇ Major League Y F C ਜਿਹੜੀ ਕਿ ਗਰਾਊਂਡ ਦੇ ਵਿੱਚ, ਰੁੜਕਾ ਕਲਾਂ ਦੀ ਗਰਾਊਂਡ ਦੇ ਵਿੱਚ ਇਹ ਕਬੱਡੀ ਕੱਪ ਹੋਣ ਜਾ ਰਿਹਾ। Harley Davidson Harley motorcycle best ਰੇਡਰਾਂ ਅਤੇ ਜਾਫੀਆਂ ਨੂੰ ਦਿੱਤੇ ਜਾਣੇ ਆ। ਬਹੁਤ ਵਧੀਆ ਸ਼ਾਨਦਾਰ ਰਿਕਾਰਡ ਤੋੜ ਜਿਹੜਾ ਕਿ ਇੱਥੇ ਮੁਕਾਬਲੇ ਹੁੰਦੇ ਆ ਕਬੱਡੀ ਦੇ, ਉਹ ਹੋਣ ਜਾ ਰਿਹਾ ਵਾਈ ਐਫ ਸੀ ਰੁੜਕਾ ਕਲਾਂ, ਸੋਲਾਂ ਫਰਵਰੀ ਦੋ ਹਜ਼ਾਰ ਪੱਚੀ।